ਅੰਮ੍ਰਿਤਸਰ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਅੱਧੀ ਰਾਤ ਨੂੰ ਵੱਡੀ ਵਾਰਦਾਤ ਵਾਪਰ ਜਾਂਦੀ ਹੈ, ਜਿੱਥੇ ਕਿ ਕੁਝ ਗੁੰਡੇ ਆਉਂਦੇ ਨੇ ਤੇ ਸਕੂਲ ਵਿੱਚ ਲੱਗੇ ਸੀਸੀਟੀਵੀ ਕੈਮਰੇ ਤੋੜ ਦਿੰਦੇ ਨੇ ਤੇ ਨਾਲ ਹੀ ਸਕੂਲ ਦੇ ਨਾਲ ਲੱਗਦੇ ਪਲਾਟ ਦੀ ਕੰਧ ਤੋੜ ਕੇ ਪਲਾਟ ਵਿੱਚ ਵੀ ਦਾਖਲ ਹੁੰਦੇ ਨੇ। ਦਰਅਸਲ ਇਹ ਸਾਰਾ ਮਾਮਲਾ ਪੁਰਾਣੀ ਮਾਲਕੀਅਤ ਦੇ ਹੱਕ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ। ਦਰਅਸਲ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਕੂਲ ਦੇ ਅਧਿਕਾਰੀਆਂ ਨੇ ਦੱਸਿਆ ਕਿ ਇੱਕ ਮਹਿਲਾ ਦੇ ਵੱਲੋਂ ਪਲਾਟ ਦੇ ਉੱਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਵਾਰ-ਵਾਰ ਪਲਾਟ ਦੇ ਜੋ ਕਿ ਸਕੂਲ ਨਾਲ ਲੱਗਦੀ ਕੰਧ ਹੈ, ਉਸ ਨੂੰ ਤੁੜਵਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਹ ਪਲਾਟ ਹੁਣ ਸਕੂਲ ਦੇ ਨਾਮ ਹੈ, ਪਰ ਉਹਨਾਂ ਦੇ ਵੱਲੋਂ ਇਸ ਪਲਾਟ ਦੇ ਉੱਤੇ ਆਪਣੀ ਮਾਲਕੀਅਤ ਹੱਕ ਜਮਾਇਆ ਜਾ ਰਿਹਾ ਹੈ, ਜਿਸ ਦੇ ਕਾਰਨ ਇਸ ਸੀਸੀਟੀਵੀ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਐਕਟਿਵਾ ਤੇ ਇੱਕ ਮਹਿਲਾ ਸਵਾਰ ਹੁੰਦੀ ਹੈ ਤੇ ਉਸ ਦੇ ਨਾਲ ਹੀ ਟਰੈਕਟਰ ਉੱਤੇ ਕੁਝ ਗੁੰਡੇ ਵੀ ਸਵਾਰ ਨੇ, ਜੋ ਕਿ ਇਸ ਕੰਧ ਨੂੰ ਆ ਕੇ ਤੋੜਦੇ ਨੇ ਅਤੇ ਪਲਾਟ ਦੇ ਵਿੱਚ ਦਾਖਲ ਹੁੰਦੇ ਨੇ। ਬਸ ਇੱਥੇ ਨਹੀਂ ਹੁੰਦੀ, ਉਹਨਾਂ ਨੇ ਪਲਾਟ ਦੇ ਵਿੱਚ ਦਾਖਲ ਹੋ ਕੇ ਪਲਾਟ ਵਿੱਚ ਰਹਿ ਰਹੇ ਸਕੂਲ ਦੇ ਚੌਂਕੀਦਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਨੇ। ਦੱਸ ਦਈਏ ਕਿ ਇਸ ਮੌਕੇ ਤੁਸੀਂ ਸੀਸੀਟੀਵੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੰਜੇ ਸ਼ਰਾਰਤੀ ਅਨਸਰ ਸਕੂਲ ਦੇ ਕੈਮਰੇ ਨੂੰ ਵੀ ਤੋੜ ਰਹੇ ਨੇ ਤੇ ਇਸ ਦੇ ਨਾਲ ਹੀ ਸਕੂਲ ਦੇ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਇਸ ਸੰਬੰਧੀ ਪਹਿਲਾਂ ਵੀ ਪੁਲਿਸ ਦੇ ਵਿੱਚ ਸ਼ਿਕਾਇਤ ਕੀਤੀ ਜਾ ਚੁੱਕੀ ਹੈ। ਇੱਕ ਵਾਰ ਇਸ ਮਹਿਲਾ ਨੂੰ ਗ੍ਰਿਫਤਾਰ ਵੀ ਕਰਵਾਇਆ ਜਾ ਚੁੱਕਿਆ ਹੈ, ਪਰੰਤੂ ਇਸ ਦੇ ਬਾਵਜੂਦ ਪੁਲਿਸ ਹੁਣ ਫਿਰ ਕੋਈ ਐਕਸ਼ਨ ਨਹੀਂ ਲੈ ਰਹੀ ਤੇ ਮਾਣਯੋਗ ਅਦਾਲਤ ਦੇ ਵੱਲੋਂ ਇਸ ਸੰਬੰਧੀ ਸਕੂਲ ਨੂੰ ਸਟੇ ਆਰਡਰ ਵੀ ਦਿੱਤੇ ਜਾ ਚੁੱਕੇ ਨੇ। ਦੱਸ ਦਈਏ ਕਿ ਇਹ ਸਾਰਾ ਮਾਮਲਾ ਕਾਫੀ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ ਹੈ ਤੇ ਜਿਸ ਦੇ ਚੱਲਦਿਆਂ ਇਸ ਦੇ ਸਬੰਧ ਵਿੱਚ ਕੋਰਟ ਵਿੱਚ ਕੇਸ ਵੀ ਕੀਤਾ ਹੈ ਤੇ ਮਾਨਯੋਗ ਅਦਾਲਤ ਨੇ ਸਕੂਲ ਨੂੰ ਪਲਾਟ ਦੇ ਉੱਤੇ ਸਟੇ ਆਰਡਰ ਵੀ ਦਿੱਤਾ ਹੋਇਆ ਹੈ, ਪਰੰਤੂ ਇਸ ਦੇ ਬਾਵਜੂਦ ਮਹਿਲਾ ਦੇ ਵੱਲੋਂ ਕੁਝ ਗੁੰਡਿਆਂ ਨੂੰ ਲਿਆ ਕੇ ਸਕੂਲ ਦੇ ਨਾਲ ਲੱਗਦੀ ਕੰਧ ਨੂੰ ਤੁੜਵਾਇਆ ਗਿਆ ਤੇ ਸਕੂਲ ਦੇ ਸੀਸੀਟੀਵੀ ਕੈਮਰਿਆਂ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ ਹੈ। ਇਸ ਸਬੰਧ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੋਈ ਵੀ ਕਾਰਵਾਈ ਨਾ ਕਰਨ ਦੇ ਵੀ ਆਰੋਪ ਲਗਾਏ ਜਾ ਰਹੇ ਨੇ। ਆਓ ਤੁਹਾਨੂੰ ਦੱਸਦੇ ਹਾਂ ਕਿ ਇਸ ਦੇ ਸਬੰਧ ਵਿੱਚ ਸਕੂਲ ਦੇ ਚੇਅਰਮੈਨ ਨੇ ਕੀ ਕੁਝ ਕਿਹਾ, ਸੁਣਾਉਂਦੇ ਹਾਂ।
ਇਹ ਘਟਨਾ ਇਹ ਵਾਪਰੀ ਅਠਾਈ ਤਰੀਕ ਦੀ ਰਾਤ ਨੂੰ ਤਕਰੀਬਨ ਇੱਕ ਵੱਜ ਕੇ ਚਾਲੀ ਮਿੰਟ 'ਤੇ ਕੁਛ ਵਿਅਕਤੀ ਆਏ ਆ। ਉਹਨਾਂ ਦੇ ਨਾਲ ਸਕੂਟਰੀ 'ਤੇ ਇੱਕ ਲੇਡੀ ਵੀ ਆਈ ਹੈ, ਜਿਹੜੀ ਉੱਥੋਂ ਲੰਘਦੀ ਨਜ਼ਰ ਆਈ ਹੈ, ਜਿਹੜੀ ਸੀ ਸੀ ਟੀ ਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਫੋਟੋਆਂ। ਉਹਨਾਂ ਨੇ ਰਾਤ ਨੂੰ ਇੱਕ ਵੱਜ ਕੇ ਚਾਲੀ ਮਿੰਟ 'ਤੇ ਸਭ ਤੋਂ ਪਹਿਲਾਂ ਆਣ ਕੇ ਮੇਰੇ ਸਕੂਲ ਦੇ ਕੈਮਰੇ ਭੰਨੇ, ਮੇਰੇ ਸਕੂਲ ਦੇ ਕੈਮਰੇ ਚੋਰੀ ਕੀਤੇ, ਭੰਨ ਤੋੜ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਤਾਰਾਂ ਕੱਟੀਆਂ। ਉਸ ਤੋਂ ਬਾਅਦ ਉਹਨਾਂ ਨੇ ਇਸ ਸਕੂਲ ਦੇ ਨਾਲ ਦੀ ਜਿਹੜੀ ਪਲਾਟ ਆ, ਜਿਹੜਾ ਕਿ ਮੈਡਮ ਸੁਮਨ ਸ਼ਰਮਾ ਦੇ ਨਾਂ 'ਤੇ ਰਜਿਸਟਰਡ ਹੈ, ਉਹਦੀ ਕੰਧ ਤੋੜੀ। ਕੰਧ ਤੋੜਨ ਤੋਂ ਬਾਅਦ ਅੰਦਰ ਉਹਦੇ ਐਂਟਰ ਹੋਏ ਆ। ਉਹਦੇ ਵਿੱਚ ਚੌਂਕੀਦਾਰ ਰਹਿ ਰਿਹਾ, ਪਰਿਵਾਰ ਰਹਿ ਰਿਹਾ ਹੈ ਅਤੇ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਉਸ ਤੋਂ ਬਾਅਦ ਉਹ ਜਿਹੜੇ ਆ ਭੱਜ ਗਏ ਆ।
ਤੋੜ ਭੰਨ ਕਰਨ ਦਾ, ਧਮਕੀਆਂ ਦੇਣ ਦਾ ਕਾਰਨ ਕੀ ਸਮਝਦੇ ਹੋ? ਕੀ ਗੱਲ ਹੈ ਪੂਰੀ?
ਕਾਰਨ ਇਹ ਵੀ ਇਹ ਜਿਹੜਾ ਪਲਾਟ ਅਸੀਂ ਦੋ ਹਜ਼ਾਰ ਪੰਦਰਾਂ ਦਾ ਪਰਚੇਸ ਕੀਤਾ ਹੋਇਆ ਮਮਤਾ ਕੋਲੋਂ, ਤੇ ਚੌਥੀ ਥਾਂ 'ਤੇ ਜਿਹੜਾ ਪਲਾਟ ਸਾਡੇ ਕੋਲ ਆਇਆ, ਕਲੋਨੀ ਇੱਥੇ ਬਣੀ ਹੈ ਦੋ ਹਜ਼ਾਰ ਦੋ ਦੀ ਤੇ ਪਲਾਟਾਂ ਦੀ ਅੱਗੇ ਸੇਲ ਦੋ ਹਜ਼ਾਰ ਪੰਜ 'ਚ ਹੋਈ ਆ, ਤੇ ਅਸੀਂ ਪਲਾਟ ਜਿਹੜਾ ਚੌਥੀ ਜਗ੍ਹਾ 'ਤੇ ਲਿਆ। ਅੱਜ ਵੀਹਾਂ ਸਾਲਾਂ ਬਾਅਦ ਲੇਡੀ ਇੱਕ ਉੱਠ ਕੇ ਆਣ ਕੇ ਜਿਹੜੀ ਪੁਰਾਣੀ ਜ਼ਮੀਨਾਂ ਦੀ ਮਾਲਕ ਹੋਊਗੀ, ਉਹਦੇ ਕੋਲ ਰਾਹਾਂ ਦੇ ਵਿੱਚ ਸੋਲਾਂ ਮਰਲੇ ਬੋਲਦੇ ਆ, ਉਹ ਜਬਰੀ ਜਿਹੜਾ ਸਾਡੇ ਪਲਾਟ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ, ਜਿਹੜਾ ਕਿ ਗੈਰ ਕਾਨੂੰਨੀ ਹੈ। ਇਸ ਸੰਬੰਧੀ ਅਸੀਂ ਮਾਨਯੋਗ ਅਦਾਲਤ ਵਿੱਚ ਕੇਸ ਦਾਇਰ ਕੀਤਾ, ਸਾਰੇ ਪ੍ਰੂਫ ਐਵੀਡੈਂਸ ਆਪਣੇ ਵਿਖਾਏ ਤੇ ਮਾਨਯੋਗ ਅਦਾਲਤ ਨੇ ਸਾਡੇ ਪ੍ਰੂਫ ਸਾਰੇ ਵੇਂਹਦੇ ਹੋਏ ਵੈਰੀਫਾਈ ਕਰਕੇ ਸਾਡੇ ਹੱਕ 'ਚ ਸਟੇ ਆਰਡਰ ਜਾਰੀ ਕਰਤਾ ਹੈ। ਤੇ ਉਹ ਜਿਹੜੇ ਆ ਜਨਾਨੀ ਆ, ਉਹ ਕਹਿੰਦੀ ਆ ਵੀ ਮੈਂ ਨਾ ਕੋਰਟ ਨੂੰ ਮੰਨਦੀ ਆ, ਨਾ ਮੈਂ ਸਟੇ ਆਰਡਰਾਂ ਨੂੰ ਮੰਨਦੀ ਆ। ਇਹਨੇ ਪਹਿਲੋਂ ਵੀ ਇਹ ਕੰਧ ਢਾਈ ਸੀ ਇੱਕ ਵਾਰੀ, ਉਦੋਂ ਵੀ ਇਹ 'ਤੇ ਪਰਚਾ ਦਰਜ ਹੋਇਆ ਸੀ। ਉਸ ਤੋਂ ਬਾਅਦ ਇਹਨੇ ਫੇਰ ਕੰਧ ਢਾਈ, ਇਹ 'ਤੇ ਕੰਟੈਂਪਟ ਆਫ ਕੋਰਟ ਵੀ ਚੱਲਦੀ ਪਈ ਹੈ। ਹੁਣ ਫੇਰ ਅੱਜ ਅਠਾਈ ਤਰੀਕ ਨੂੰ ਇਹਨੇ ਫੇਰ ਦੁਬਾਰਾ ਕੰਧ ਢਾਈ ਹੈ। ਅਸੀਂ ਬਹੁਤ ਸਾਰੀਆਂ ਐਪਲੀਕੇਸ਼ਨਾਂ ਪੁਲਿਸ ਪ੍ਰਸ਼ਾਸਨ ਨੂੰ ਦਿੱਤੀਆਂ, ਪਰ ਅਜੇ ਤੱਕ ਪੁਲਿਸ ਪੁਲਿਸ ਪ੍ਰਸ਼ਾਸਨ ਵੱ- ਵੱਲੋਂ ਉਹਨਾਂ ਦੋਸ਼ੀਆਂ ਨੂੰ ਸ਼ੈਲਟਰ ਦੇ ਕੇ ਉਹਨਾਂ ਨੂੰ ਬਚਾਇਆ ਜਾ ਰਿਹਾ ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜਿਹੜੇ ਮੇਰੇ ਸਕੂਲ ਦੇ ਕੈਮਰੇ ਤੋੜੇ ਆ, ਭੰਨ ਤੋੜ ਕੀਤੀ ਆ, ਚੌਂਕੀਦਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਉਹ 'ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਤੇ ਐਸਐਚਓ ਜਿਹੜਾ ਆ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਰਲਿਆ ਹੈ।
ਇੱਥੇ ਇਹ ਜਗ੍ਹਾ ਦੇ ਉੱਤੇ ਇੱਕ ਪ- ਪਲਾਟ ਦਾ ਪੁਰਾਣਾ ਵਿਵਾਦ ਆ ਜੋ ਚੱਲ ਰਿਹਾ, ਪਿਛਲੇ ਸਮੇਂ ਤੋਂ ਚੱਲ ਰਿਹਾ ਜੀ। ਦੋਵੇਂ ਧਿਰਾਂ ਜਿਹੜੀਆਂ ਵਾ ਨਾ, ਆਪੋ ਆਪਣਾ ਦਾਅਵਾ ਪੇਸ਼ ਕਰ ਰਹੀਆਂ। ਦੋਵੇਂ ਧਿਰਾਂ ਇਹ ਦਾਅਵਾ ਪੇਸ਼ ਕਰਦੀਆਂ ਕਿ ਇਹ ਜਿਹੜਾ ਪਲਾਟ ਆ ਮੇਰਾ ਵਾ। ਇੱਕ ਧਿਰ ਦਾਅਵਾ ਕਰਦੀ ਆ ਕਿ ਇਹ ਪਲਾਟ ਮੇਰਾ। ਇੱਕ ਧਿਰ ਦੀ ਮਾਲਕੀ ਮੁਤਾਬਕ ਜਮ੍ਹਾਂਬੰਦੀ ਸੋਲਾਂ ਮਰਲੇ ਆ ਰਹੀ ਆ, ਇੱਕ ਧਿਰ ਦੀ ਮਾਲਕੀ ਮੁਤਾਬਕ ਜਮ੍ਹਾਂਬੰਦੀ ਸੱਤ ਮਰਲੇ ਆ ਰਹੀ ਆ। ਇਹ ਪਲਾਟ ਆ, ਇਹ ਇੱਕ ਧਿਰ ਪੰਜ ਸੌ ਤਿਰਾਸੀ ਦੇ ਦਾ ਮਾਲਕ ਆ, ਦੂਸਰੀ ਧਿਰ ਵੀ ਪੰਜ ਸੌ ਤਿਰਾਸੀ ਦੀ ਮਾਲਕ ਹੈ ਸੱਤ ਮਰਲੇ ਜਗ੍ਹਾ ਦੀ ਮੁਤਾਬਕ ਰਿਕਾਰਡ। ਹੁਣ ਇਹ ਜਿਹੜਾ ਵਿਵਾਦ ਆ ਪਲਾਟ ਦਾ ਪੁਰਾਣਾ ਚੱਲ ਰਿਹਾ, ਕਿਹੜੇ ਕਿਹੜੇ ਖਸਰੇ ਦੇ ਵਿੱਚ ਇਹ ਪਲਾਟ ਹੈ ਉਹ ਕਲੀਅਰ ਕਰਨਾ ਜ਼ਰੂਰੀ ਆ, ਜਿਹਦੇ ਵਾਸਤੇ ਨਿਸ਼ਾਨਦੇਹੀ ਕਰਾਉਣੀ ਜ਼ਰੂਰੀ ਆ। ਇਹਨਾਂ ਨੂੰ ਇਹੋ ਹੀ ਅਸੀਂ ਮੌਕੇ ਤੇ ਆ ਕੇ ਡੀਐਸਪੀ ਸਾਹਿਬ ਨੇ ਵੀ ਕਿਹਾ ਕਿ ਆਪਾਂ ਇਹਦੀ ਨਿਸ਼ਾਨਦੇਹੀ ਕਰਵਾ ਕੇ ਜਿਹੜੇ ਵੀ ਬੰਦੇ ਨੇ, ਜਿਹਦਾ ਵੀ ਪਲਾਟ ਹੋਇਆ, ਉਹ ਜਿਹਨੇ ਵੀ ਉਹ ਪਲਾਟ ਆਇਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਫਿਲਹਾਲ ਮਾਲਕੀ ਤਸਦੀਕ ਕਰਨੀ ਜਿਹੜੀ ਉਹ ਬਕਾਇਆ ਕਿ ਮਾਲਕੀ ਕਿਹਦੀ ਹੈ।